ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। Landmark Global Learning Limited, Landmark Immigration ਦਾ ਨਾਮ ਬਦਲ ਗਿਆ। ਜਸਮੀਤ ਭਾਟੀਆ ਜੀ ਸਾਡੇ ਨਾਲ ਨੇ ਔਰ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਹੈ। UK ਦੇ ਵਿੱਚ ਵਿਦਿਆਰਥੀ ਪੜ੍ਹਨ ਕਿੱਥੇ, ਇਹ ਸਭ ਤੋਂ ਵੱਡਾ ਸਵਾਲ ਹੈ। ਪੜ੍ਹਨ ਕਿੱਥੇ? 28 ਦਿਨਾਂ ਦੇ ਵਿੱਚ ਵੀਜ਼ਾ ਆ ਜਾਣਾ ਹੈ, ਪਰ ਯੂਨੀਵਰਸਿਟੀ ਦੀ ਸਿਲੈਕਸ਼ਨ ਕਿਵੇਂ ਕਰਨੀ ਹੈ ਔਰ ਕਿੱਥੇ ਪੜ੍ਹਨਾ ਹੈ, ਇਹ ਸਭ ਤੋਂ ਵੱਡਾ ਸਵਾਲ ਹੈ ਜਿਹੜਾ UK 'ਚ ਸਾਡੇ ਵਿਦਿਆਰਥੀਆਂ ਨੂੰ ਸਿੱਖ ਕੇ ਜਾਣਾ ਚਾਹੀਦਾ ਹੈ। ਔਰ ਅੱਜ ਕੱਲ੍ਹ ਏਅਰਪੋਰਟ ਤੇ ਵੀ ਇੰਟਰਵਿਊ ਹੈ, ਇਸ ਗੱਲ ਦਾ ਤੁਸੀਂ ਖਿਆਲ ਰੱਖਿਓ, ਉੱਥੇ ਵੀ ਇੰਟਰਵਿਊ ਵਰਗੀ ਤੁਹਾਨੂੰ ਸਵਾਲ ਜਵਾਬ ਏਅਰਪੋਰਟ ਤੇ ਕੀਤੇ ਜਾਂਦੇ ਨੇ। ਪਰ ਜਸਮੀਤ ਜੀ, ਤੁਹਾਡਾ ਸਵਾਗਤ ਹੈ। ਸ਼ੁਰੂ ਮੈਂ ਗੱਲ ਇੱਥੋਂ ਕਰੂੰਗਾ, UK 'ਚ ਸਾਡਾ ਵਿਦਿਆਰਥੀ ਪੜ੍ਹੇ ਕਿੱਥੇ?
ਸੀ ਦੇਖੋ, ਪਤਾ ਕੀ ਹੈ ਕਿ ਲੋਕੀ ਸਾਰੇ ਲੰਡਨ ਦੇਖ ਕੇ ਜਾਂਦੇ ਆ ਕਿ ਲੰਡਨ ਅੱਜ ਦੀ ਡੇਟ 'ਚ ਕਰਾਊਡਡ ਹੁੰਦਾ ਜਾ ਰਿਹਾ, ਬਹੁਤ ਜ਼ਿਆਦਾ ਕਰਾਊਡਡ ਹੁੰਦਾ ਜਾ ਰਿਹਾ ਔਰ ਲੋਕਾਂ ਨੂੰ ਹੁੰਦੀ ਹੈ ਕਿ ਸਾਨੂੰ ਲੰਡਨ ਦਾ ਇੱਕ ਚਾਰਮ ਹੈ ਕਿ ਇਹ ਲੰਡਨ 'ਚ ਮੈਂ ਪੜ੍ਹਨਾ ਹੈ। But I'll tell you, London is right now also ਇੰਨਾ ਕਰਾਊਡਡ ਹੁੰਦਾ ਜਾ ਰਿਹਾ ਔਰ ਕ੍ਰਾਈਮ ਐਕਟੀਵਿਟੀਜ਼ ਵੀ ਬਹੁਤ ਵਧੀਆ ਜਾ ਰਹੀਆਂ। ਸੋ ਮੈਂ ਸਟੂਡੈਂਟਸ ਨੂੰ ਕਹਾਂਗਾ ਕਿ ਲੰਡਨ ਨੂੰ ਆਪਾਂ ਕਿਤੇ ਨਾ ਕਿਤੇ ਅਵੋਇਡ ਕਰੀਏ। There are better universities outside London also, and ਜੇ ਤੁਸੀਂ ਕਹੋ ਤਾਂ ਅੱਜ ਦੀ ਡੇਟ 'ਚ landmark immigration ਦੇ ਘੱਟੋ ਘੱਟ ਨਹੀਂ ਤਾਂ 15 ਤੋਂ 20 ਯੂਨੀਵਰਸਿਟੀਆਂ ਦੇ ਨਾਲ ਡਾਇਰੈਕਟ ਟਾਈ ਅਪਸ ਹੈ UK 'ਚ। ਸੋ ਤਾਂ ਹੀ landmark immigration zero processing fees ਦੇ ਨਾਲ ਬੱਚਿਆਂ ਦੀ ਫਾਈਲਾਂ ਲਾ ਰਿਹਾ ਔਰ ਬਾਕੀ ਏਜੰਟ ਮੈਂ ਸੁਣਿਆ ਲੱਖ ਰੁਪਈਆ ਵੀ ਲੈ ਰਹੇ ਆ ਬੱਚੇ ਤੋਂ ਵੀਜ਼ਾ ਲੈਣ ਦਾ। ਅਸੀਂ ਜ਼ੀਰੋ ਪ੍ਰੋਸੈਸਿੰਗ ਫੀਸ ਦੇ ਨਾਲ ਬੱਚੇ ਦੀ ਫਾਈਲ ਲਗਾ ਰਹੇ ਹਾਂ ਔਰ guaranteed scholarship for every student up to £500। ਹਰ ਬੱਚੇ ਨੂੰ 500 ਪਾਉਂਡ ਦੀ ਸਕਾਲਰਸ਼ਿਪ ਲੈਂਡਮਾਰਕ ਆਪਣੇ ਕੋਲੋਂ ਦੇ ਰਿਹਾ। ਸੋ ਸਟੂਡੈਂਟਸ, ਇਹ ਸਾਰੇ ਬੈਨੀਫਿਟਸ ਤੁਹਾਨੂੰ ਕਿਸੇ ਹੋਰ ਕੋਲੋਂ ਨਹੀਂ ਮਿਲਣੇ। ਸੋ ਅੱਜ ਦੀ ਡੇਟ 'ਚ ਦੇਖੋ, ਬੈਂਗਰ ਯੂਨੀਵਰਸਿਟੀ ਹੈ, ਬੈਂਗਰ ਸਿਟੀ ਦਾ ਨੇਮ ਹੈ, which is close to Manchester, and ਤੁਸੀਂ ਇੱਥੇ ਪੜ੍ਹਨ ਜਾਓ, ਇੱਕ ਅੱਛਾ ਟਾਊਨ ਹੈ, ਸਮਾਲ ਸਿਟੀ ਟਾਊਨ ਹੈ। ਜਦੋਂ ਆਪਾਂ ਸਮਾਲ ਟਾਊਨ 'ਚ ਜਾਂਦੇ ਹਾਂ ਨਾ, ਮੈਂ ਤਾਂ ਦੱਸਾਂ, ਸਮਾਲ ਸਿਟੀ ਜਾਂਦੇ ਹਾਂ ਤਾਂ ਤੁਹਾਨੂੰ ਬੈਟਰ ਫੀਲਿੰਗ ਆਉਂਦੀ ਹੈ for education and for part time jobs also, and after completing your education also there are multiple options to work also. ਫਿਰ ਆ ਜਾਂਦੀ ਹੈ ਐਬਰਤੇ ਯੂਨੀਵਰਸਿਟੀ। ਐਬਰਤੇ ਯੂਨੀਵਰਸਿਟੀ ਹੈਗੀ ਹੈ ਸਕਾਟਲੈਂਡ 'ਚ, that is also out of, ਜਿਹਨੂੰ ਕਹਿੰਦੇ ਆ ਵੈਲ ਨੋਨ ਏਰੀਆ, ਜਿਹਨੂੰ ਕਹਿੰਦੇ ਆ ਕਿ ਕੋਈ ਜਿੱਥੇ ਘੱਟ ਲੋਕ ਜਾਂਦੇ ਆ, ਉੱਥੇ ਹੀ ਜਾਣ ਦਾ ਫਾਇਦਾ ਹੈ। ਫਿਰ ਹਾਰਟਪੁਰੀ ਯੂਨੀਵਰਸਿਟੀ ਹੈ, that is also very close to Gloucestershire and ਹਾਰਟਪੁਰੇ ਜਗ੍ਹਾ 'ਚ ਹੈਗੀ ਹੈ ਐਂਡ ਕਾਫੀ ਜ਼ਿਆਦਾ ਉਹਨਾਂ ਦਾ ਫੋਕਸ ਜਿਹੜਾ ਹੈਗਾ ਉਹ ਐਗਰੀਕਲਚਰ ਦੇ Courses ਤੇ ਹੈਗਾ। ਸੋ ਦੇਖੋ, ਸਾਨੂੰ ਇੱਦਾਂ ਦੇ Courses ਕਰਨੇ ਆ ਜਿਹੜੇ ਕਿ ਸਾਡੇ, ਕੀ ਕਹਿੰਦੇ ਆ, ਫਿਊਚਰ 'ਚ ਸਾਨੂੰ ਜੌਬ, PR ਜਾਂ ਇੱਦਾਂ ਦੀ ਚੀਜ਼। ਦੇਖੋ, ਐਗਰੀਕਲਚਰ ਹਮੇਸ਼ਾ ਹੀ ਡਿਮਾਂਡ 'ਚ ਰਹੇਗਾ, ਹੈਲਥ ਹਮੇਸ਼ਾ ਹੀ ਡਿਮਾਂਡ 'ਚ ਰਹੇਗੀ, ਇੰਜੀਨੀਅਰਿੰਗ ਹਮੇਸ਼ਾ ਡਿਮਾਂਡ 'ਚ ਰਹੇਗੀ, IT ਵੀ ਖਤਮ ਨਹੀਂ ਹੋਣ ਵਾਲੀ ਕਿਉਂਕਿ IT 'ਚ ਹੀ ਕੁਛ ਨਾ ਕੁਛ ਅੱਗੇ ਚੱਲਦਾ ਰਹੇਗਾ। ਹੁਣ ਜਦੋਂ ਆਪਾਂ ਬਿਜ਼ਨਸ ਕਰਦੇ ਹਾਂ ਜਾਂ ਅਸੀਂ ਸਿੰਪਲ Courses ਕੰਪਿਊਟਰ ਦੇ ਕਰਦੇ ਹਾਂ, ਜਿਵੇਂ ਹੁਣ ਅੱਜ ਦੀ ਡੇਟ 'ਚ ਸਾਰੀਆਂ Universities ਦੇਖੋ AI ਪੜ੍ਹਾ ਰਹੀਆਂ, ਸਾਰੀਆਂ Universities ਫਿਊਚਰਿਸਟਿਕ ਪ੍ਰੋਗਰਾਮਸ ਪੜ੍ਹਾ ਰਹੀਆਂ, ਡਾਟਾ ਮਾਈਨਿੰਗ ਪੜ੍ਹਾ ਰਹੀਆਂ, ਡਾਟਾ ਐਨਾਲਿਟਿਕਸ ਪੜ੍ਹਾ ਰਹੀਆਂ। ਸਾਨੂੰ ਵੀ ਥੋੜ੍ਹਾ ਫਿਊਚਰਿਸਟਿਕ ਹੋ ਕੇ ਹੀ ਪੜ੍ਹਾਈ ਕਰਨੀ ਪੈਣੀ ਹੈ। ਬਟ ਨਾਰਮਲੀ ਮੈਂ ਦੇਖਦਾ ਬੱਚੇ ਜਦੋਂ ਇੱਥੋਂ ਅਪਲਾਈ ਕਰਦੇ ਆ, ਉਹੀ ਆਪਣੇ ਸਿੰਪਲ Courses, BCom ਲੈ ਲਈ, BBA ਲੈ ਲਈ, MBA ਲੈ ਲਈ, ਅਸੀਂ ਸਿੰਪਲ Courses ਕਰਨ ਜਾਂਦੇ ਹਾਂ। ਫਿਰ ਉਹਦੇ ਨਾਲ ਸਾਨੂੰ ਫਿਊਚਰ 'ਚ ਜੌਬ ਕਿੱਦਾਂ ਮਿਲੇਗੀ? ਆਲਰੇਡੀ MBA, BCom, BBA ਵਾਲੇ ਬੱਚੇ ਬਹੁਤ ਸਾਰੇ ਆ। ਅੰਟਿਲ ਅਨਲੈਸ ਤੁਸੀਂ MBA ਕਰਕੇ ਇੰਡੀਆ ਵਾਪਸ ਆ ਕੇ ਆਪਣੀ ਫੈਮਿਲੀ ਨੂੰ ਸਪੋਰਟ ਕਰਨਾ ਹੈ, until unless, then it is good to do MBA there, because top universities in UK MBA ਕਰਾਉਂਦੀਆਂ ਔਰ ਵਧੀਆ ਕਰਾਉਂਦੇ ਆ। ਟੌਪ Universities UK 'ਚ ਹੈਗੀਆਂ। ਸੋ ਇਸ ਤੋਂ ਬਾਅਦ ਇੱਕ ਯੂਨੀਵਰਸਿਟੀ ਹੋਰ ਹੈ, University of Northampton. Beautiful city, small city, but affordable, very affordable. And ਤੁਸੀਂ ਜੇ ਇਸ ਯੂਨੀਵਰਸਿਟੀ ਦੀ ਖਾਸੀਅਤ ਹੈਗੀ ਹੈ ਕਿ ਇਹ ਵੀ ਕਾਫੀ ਸਾਰੇ ਬੱਚੇ ਜਿਹੜੇ ਲੈ ਕੇ ਜਾਂਦੀ ਹੈ ਉੱਥੇ, ਉਹਨਾਂ ਨੂੰ ਪਾਰਟ ਟਾਈਮ ਜੌਬਸ ਮਿਲਦੀਆਂ ਹੀ ਮਿਲਦੀਆਂ। So students, UK is a great destination for education, no doubt about it, but when you go to PR, then you have to call, ਇੱਥੇ PR ਨਹੀਂ ਕਹਿੰਦੇ, ਇੱਥੇ ILR ਕਹਿੰਦੇ ਆ, indefinite leave to remain in UK. So ਇੱਥੇ ILR ਕਹਿੰਦੇ ਆ। ILR ਲੈਣ ਲਈ ਬਹੁਤ ਪਾਪੜ ਵੇਲਣੇ ਪੈਂਦੇ ਆ। ਸੋ ਜੇ ਤੁਸੀਂ ਵਧੀਆ ਕੋਰਸ ਨਹੀਂ ਕੀਤਾ ਹੈਲਥ, ਐਗਰੀਕਲਚਰ, ਇੰਜੀਨੀਅਰਿੰਗ 'ਚ, ਜੇ ਤੁਹਾਨੂੰ ਜੌਬ ਨਹੀਂ ਮਿਲੀ ਅਪ ਟੂ ਸਰਟਨ EMPLOYERS, ਫਿਰ ਅਸੀਂ ਕਿੱਦਾਂ ILR ਲਵਾਂਗੇ? ਸੋ UK ਨੂੰ ਅਸੀਂ ਬਹੁਤ ਕਲੋਜ਼ਲੀ ਸਟੱਡੀ ਕਰ ਰਹੇ ਹਾਂ ਐਂਡ UK 'ਚ ਮੈਂ ਤੁਹਾਨੂੰ ਦੱਸਿਆ ਅਸੀਂ ਇਵੈਂਟ ਅਟੈਂਡ ਕਰ ਰਹੇ ਹਾਂ, ਸਾਡਾ ਸਟਾਫ UK visit ਕਰ ਰਿਹਾ ਹੈ, UK ਦੇ ਰਿਪਰੈਜ਼ੈਂਟੇਟਿਵ ਸਾਡੇ ਆਫਿਸ ਆ ਰਹੇ ਆ, ਹੁਣੇ ਬੈਂਗਰ ਯੂਨੀਵਰਸਿਟੀ ਦੇ ਰਿਪਰੈਜ਼ੈਂਟੇਟਿਵ ਸਾਡੇ ਆਫਿਸ ਸੀ। ਸੋ ਜਿਹੜੇ UK 'ਚ ਵੀ ਅਸੀਂ ਬਹੁਤ ਜ਼ਿਆਦਾ ਐਫਰਟ ਕਰ ਰਹੇ ਹਾਂ ਤਾਂ ਕਿ ਬੱਚਿਆਂ ਤੱਕ ਇੱਕ ਸਹੀ ਇਨਫੋਰਮੇਸ਼ਨ ਪਹੁੰਚ ਸਕੇ। ਉੱਦਾਂ ਉਸ ਤੋਂ ਬਾਅਦ ਅਸੀਂ ਗੱਲ ਕਰੀਏ ਤਾਂ University of Gloucestershire, Canterbury University in UK, University of Law. So ਵੀ ਸਾਰਿਆਂ ਦੇ ਨਾਲ ਸਾਡੇ ਡਾਇਰੈਕਟ ਟਾਈ-ਅਪਸ ਹੈ ਬਹੁਤ ਸਾਰੀ ਯੂਨੀਵਰਸਿਟੀਆਂ ਦੇ ਨਾਲ, ਤੇ ਤੁਸੀਂ landmark immigration ਕੋਲ ਜ਼ੀਰੋ ਪ੍ਰੋਸੈਸਿੰਗ ਫੀਸ ਦੇ ਨਾਲ ਅਪਲਾਈ ਕਰ ਸਕਦੇ ਹੋ।
ਜੀ ਚਲੋ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਜਸਮੀਤ ਭਾਟੀਆ ਜੀ ਨੇ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ 90090413 90412। ਜਸਮੀਤ ਜੀ ਦੇ ਨਾਲ, ਇਹਨਾਂ ਦੀ ਟੀਮ ਦੇ ਨਾਲ ਸੰਪਰਕ ਕਰੋ। Thank you so much.